ਪੰਜਾਬ ਦਾ ਸਭ ਤੋਂ ਮਹਿੰਗਾ ਲਾਡੋਵਾਲ ਟੋਲ ਪਲਾਜ਼ਾ ਕੱਲ ਯਾਨੀ ਸ਼ੁੱਕਰਵਾਰ ਬਿਲਕੁਲ ਫ੍ਰੀ ਹੋਣ ਜਾ ਰਿਹਾ ਹੈ। ਪੰਜਾਬ ਦਾ ਸਭ ਤੋਂ ਮਹਿੰਗਾ ਲਾਡੋਵਾਲ ਟੋਲ ਪਲਾਜ਼ਾ ਕੱਲ ਯਾਨੀ ਸ਼ੁੱਕਰਵਾਰ ਬਿਲਕੁਲ ਫ੍ਰੀ ਹੋਣ ਜਾ ਰਿਹਾ ਹੈ। ਸੋ ਤੁਹਾਨੂੰ ਦੱਸ ਦਈਏ, ਲਾਡੋਵਾਲ ਟੋਲ ਐਸੋਸੀਏਸ਼ਨ ਦੇ ਮੁਲਾਜ਼ਮਾਂ ਦੇ ਵੱਲੋਂ ਜਿਹੜੀ ਅਹਿਮ ਮੀਟਿੰਗ ਹੈ ਉਹ ਕੀਤੀ ਗਈ ਹੈ, ਕਿਉਂਕਿ ਅ, ਪਿਛਲੇ ਇੱਕ ਸਾਲ ਤੋਂ ਨੈਸ਼ਨਲ ਹਾਈਵੇ ਅਥਾਰਟੀ ਦੇ ਨਾਲ ਕਈ ਵਾਰ ਜਿਹੜੀ ਮੀਟਿੰਗ ਹੈ ਉਹ ਹੋ ਚੁੱਕੀ ਹੈ, ਪਰ ਉਹਨਾਂ ਦੀਆਂ ਜਿਹੜੀਆਂ ਮੰਗਾਂ ਹੈ ਉਹ ਨਹੀਂ ਮੰਨੀਆਂ ਜਾ ਰਹੀਆਂ। ਸੋ ਜਿਸ ਕਰਕੇ ਉਹਨਾਂ ਦੇ ਵੱਲੋਂ ਕੱਲ ਸ਼ੁੱਕਰਵਾਰ ਜਿਹੜਾ ਲਾਡੋਵਾਲ ਟੋਲ ਹੈ ਬਿਲਕੁਲ ਫ੍ਰੀ ਕਰ ਦਿੱਤਾ ਜਾਵੇਗਾ। ਸੋ ਤਸਵੀਰਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ, ਇਹ ਲਾਡੋਵਾਲ ਟੋਲ ਦੀਆਂ ਤਸਵੀਰਾਂ। ਕਾਫੀ ਗੱਲ ਕਰੀਏ ਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਰੋਜ਼ ਇਸ ਜਗ੍ਹਾ ਦੇ ਉੱਪਰ ਜਿਹੜੇ ਵਾਹਨ ਹੈ ਉਹ ਲੰਘਦੇ ਨੇ। ਪੰਜਾਬ ਪ੍ਰਧਾਨ ਨੇ ਨਾਲ ਪ੍ਰਧਾਨ ਦੇ ਨਾਲ ਜਦੋਂ ਗੱਲਬਾਤ ਹੁੰਦੀ ਹੈ, ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਈ ਤਰੀਕੇ ਦੀਆਂ ਜਿਹੜੀਆਂ ਮੰਗਾਂ ਨੇ, ਭਾਵੇਂ ਤਨਖਾਹ ਦੀ ਗੱਲ ਕਰ ਲਈਏ, ਜਿਹੜੀ ਤਨਖਾਹ ਵੀ ਉਹਨਾਂ ਦੀ ਕਾਫੀ ਘੱਟ ਹੈ, ਭਾਵੇਂ ਛੁੱਟੀ ਦੀ ਗੱਲ ਕਰ ਲਈਏ, ਛੁੱਟੀ ਵੀ ਉਹਨਾਂ ਨੂੰ ਜਿਹੜੀ ਹੈ ਉਹ ਨਹੀਂ ਮਿਲਦੀ, ਪੀਐਫ ਤੇ ਈਐਸਆਈ ਵਗੈਰਾ ਉਹਨਾਂ ਨੂੰ ਜਿਹੜੀਆਂ ਇਹੋ ਜਿਹੀਆਂ ਸੁਵਿਧਾਵਾਂ ਉਹ ਨਹੀਂ ਮਿਲ ਪਾ ਰਹੀਆਂ, ਤੇ ਹੋਰ ਵੀ ਜਿਹੜੀਆਂ ਸਰਕਾਰੀ ਸੁਵਿਧਾਵਾਂ ਹੁੰਦੀਆਂ ਉਹਨਾਂ ਨੂੰ ਜਿਹੜੀ ਸੁਵਿਧਾਵਾਂ ਬਿਲਕੁਲ ਨਹੀਂ ਮਿਲ ਰਹੀਆਂ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਕੱਲ ਯਾਨੀ ਸ਼ੁੱਕਰਵਾਰ ਬਿਲਕੁਲ ਅ, ਲਾਡੋਵਾਲ ਟੋਲ ਹੈ ਬਿਲਕੁਲ ਫ੍ਰੀ ਕਰ ਦਿੱਤਾ ਜਾਵੇਗਾ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਉਹਨਾਂ ਦੀ ਜਿਹੜੀ ਮੀਟਿੰਗ ਹੈ ਉਹ ਚੱਲ ਰਹੀ ਹੈ, ਜਿਹੜਾ ਉਹਨਾਂ ਦਾ ਸਿੱਟਾ ਕੋਈ ਨਿਕਲ ਕੇ ਨਹੀਂ ਆ ਰਿਹਾ, ਜਿਸ ਤੋਂ ਬਾਅਦ ਮੀਟਿੰਗ ਤੋਂ ਬਾਅਦ ਜਿਹੜਾ ਨਿਰਣੇ ਹੈ ਉਹ ਲਿਆ ਗਿਆ। ਪਰ ਫਿਲਹਾਲ ਦੀ ਘੜੀ ਗੱਲ ਕਰੀਏ ਤਾਂ ਹੁਣ ਜਿਹੜੀ ਮੀਟਿੰਗ ਹੈ ਉਹ ਨੈਸ਼ਨਲ ਹਾਈਵੇ ਅਥਾਰਟੀ ਦੇ ਨਾਲ ਚੱਲ ਰਹੀ ਹੈ, ਪਰ ਇਹ ਆਉਣ ਵਾਲਾ ਸਮਾਂ ਦੱਸੂਗਾ ਕਿ ਉਸ ਦਾ ਕੀ ਰਿਜ਼ਲਟ ਨਿਕਲਦਾ। ਪਰ ਫਿਲਹਾਲ ਦੀ ਘੜੀ ਜੋ ਉਹਨਾਂ ਨੇ ਨਿਰਣੇ ਲਿਆ ਹੈ, ਜੋ ਅਨਾਉਂਸਮੈਂਟ ਕੀਤੀ ਗਈ ਹੈ ਪ੍ਰਧਾਨ ਦੇ ਵੱਲੋਂ, ਉਹ ਜਿਹੜਾ ਸ਼ੁੱਕਰਵਾਰ ਜਿਹੜਾ ਲਾਡੋਵਾਲ ਟੋਲ ਹੈ ਬਿਲਕੁਲ ਬੰਦ ਰਹੇਗਾ। ਜੇ ਗੱਲ ਕਰੀਏ ਤਾਂ ਪਿਛਲੇ ਦਿਨੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਵੀ ਜਿਹੜਾ ਬਿਲਕੁਲ ਲਾਡੋਵਾਲ ਟੋਲ ਹੈ ਉਹ ਬੰਦ ਕੀਤਾ ਗਿਆ ਸੀ, ਪਰ ਹੁਣ ਮੁਲਾਜ਼ਮ ਐਸੋਸੀਏਸ਼ਨ ਦੇ ਵੱਲੋਂ ਜਿਹੜਾ ਨਿਰਣੇ ਲਿਆ ਗਿਆ ਹੈ ਕਿ ਜਿਹੜਾ ਕੱਲ ਲਾਡੋਵਾਲ ਟੋਲ ਹੈ ਬਿਲਕੁਲ ਬੰਦ ਰਹੇਗਾ। ਤੇ ਇਹ ਮੀਟਿੰਗ ਤੋਂ ਬਾਅਦ ਕੀ ਰਿਜ਼ਲਟ ਨਿਕਲ ਕੇ ਸਾਹਮਣੇ ਆਉਂਦਾ ਹੈ ਜਾਂ ਕਦੋਂ ਤੱਕ ਲਾਡੋਵਾਲ ਟੋਲ ਹੈ ਬੰਦ ਰਹਿੰਦਾ ਹੈ ਜਾਂ ਮੀਟਿੰਗ ਦਾ ਕੀ ਰਿਜ਼ਲਟ ਨਿਕਲਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਦੀ ਘੜੀ ਤੁਸੀਂ ਜੁੜੇ ਰਹੋ summer news ਦੇ ਨਾਲ। ਕੈਮਰਾ ਪਰਸਨ ਮੋਨੂ ਦੇ ਨਾਲ ਮੈਂ ਰਾਹੁਲ ਅਰੋੜਾ, summer news Ludhiana.